ਹੈਲੋ, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣੀ ਹੈ, ਉਹ ਬੱਚਿਆਂ ਲਈ, ਭੈਣ ਭਰਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਦੇਖੋ, ਹੁਣ ਗਰਮੀਆਂ ਸਟਾਰਟ ਹੋ ਰਹੀਆਂ ਨੇ। ਪਹਿਲਾਂ ਵੀ ਮੈਂ ਇਹ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਪਸੰਦ ਕੀਤੀ ਸੀ ਤੇ ਇਹਦਾ ਫਾਇਦਾ ਵੀ 101% ਹੈਗਾ, ਕਿਉਂਕਿ ਅਸੀਂ ਇਹ ਖੁਦ ਵਰਤੀ ਹੈ। ਦੇਖੋ, ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਵੀ ਮੱਖੀ, ਮੱਛਰ, ਛਿਪਕਲੀਆਂ, ਕਾਕਰੋਚ ਨਾ, ਇਦਾਂ ਦੀਆਂ ਚੀਜ਼ਾਂ ਬਹੁਤ ਆਉਣ ਲੱਗ ਜਾਂਦੀਆਂ ਨੇ। ਮੱਛਰ ਤੋਂ ਬਚਣ ਲਈ ਦੇਖੋ, ਹਜੇ ਗਰਮੀਆਂ ਸਟਾਰਟ ਹੀ ਹੋਈਆਂ ਨਹੀਂ, ਹਜੇ ਸਰਦੀਆਂ ਫਿਰ ਵੀ ਸ਼ਾਮ ਨੂੰ ਹਜੇ ਆਪਾਂ ਨੂੰ ਠੰਡ ਲੱਗਦੀ ਹੈ, ਸਵੇਰੇ ਸ਼ਾਮ। ਤੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਕਈ ਭੈਣ ਭਰਾਵਾਂ ਨੂੰ ਵੀ ਹਨਾ ਇਸ ਚੀਜ਼ ਤੋਂ ਬਹੁਤ ਅਲਰਜੀ ਹੁੰਦੀ ਹੈਗੀ। ਜਿਵੇਂ ਕਿ ਆਪਾਂ ਹਨਾ ਇਦਾਂ ਦੇ ਕੋਇਲ ਵਗੈਰਾ ਲਗਾਉਣੇ ਆ, ਮਾਊਂਟੇਨ ਵਗੈਰਾ ਜਾਂ ਗੁੱਡ ਨਾਈਟ ਵਾਲੇ ਕੋਈ ਵੀ ਹਨਾ, ਤੁਸੀਂ ਇਸ ਤਰੀਕੇ ਦੇ ਲਗਾਉਣੇ ਹੋਗੇ, ਜਾਂ ਫਿਰ ਆਪਾਂ ਹਨਾ ਇਸ ਤਰੀਕੇ ਦੇ ਲਿਕੁਇਡ ਨੇ ਜਿਹੜੇ ਇਹ ਲਗਾਉਣੇ ਆ ਹਨਾ, ਜਾਂ ਫਿਰ ਆਪਾਂ ਇਸ ਤਰੀਕੇ ਦੇ ਕੋਈ ਪੱਤੇ ਵਗੈਰਾ ਜੇ ਹੁੰਦੇ ਨੇ ਜਿਹੜੇ ਇਹ ਵੀ ਹਨਾ ਗੁੱਡ ਨਾਈਟ ਵਗੈਰਾ ਦੇ ਆਉਂਦੇ ਆ, ਇਹਨੂੰ ਆਪਾਂ ਚਲਾਉਣੇ ਹੈਗੇ। ਇਹਨਾਂ ਚੀਜ਼ਾਂ ਨਾਲ ਦੇਖੋ, ਨਾਲ ਤਾਂ ਆਪਾਂ ਨੂੰ ਬੱਚਿਆਂ ਤੋਂ ਇਹ ਰਹਿੰਦਾ ਵੀ ਬੱਚਿਆਂ ਨੂੰ ਲਗਾਉਣੇ ਆ, ਬੱਚਿਆਂ ਨੂੰ ਸਾਹ ਦੀ ਪ੍ਰੋਬਲਮ ਨਾ ਆ ਜਾਏ ਜਾਂ ਬੱਚਿਆਂ ਨੂੰ ਇਸ ਚੀਜ਼ ਨਾਲ ਇਨਫੈਕਸ਼ਨ ਨਾ ਹੋਵੇ। ਹੁੰਦੀ ਵੀ ਹੈ, ਕਿਉਂਕਿ ਤੁਸੀਂ ਸੋਚੋ ਜਦ ਇਹ ਮੱਛਰ ਨੂੰ ਮਾਰ ਸਕਦੀ ਹੈ ਨਾ, ਇੰਨੀ ਇਹਦੇ ਵਿੱਚ ਪਾਵਰ ਹੈ, ਤਾਂ ਇਹ ਆਪਣੀ ਹੈ ਨਾ ਫੇਫੜਿਆਂ ਨੂੰ, ਆਪਣੀਆਂ ਜਿਹੜੀਆਂ ਅੰਦਰ ਬਾਡੀ ਹੈ ਆਪਣੀ, ਉਹਨੂੰ ਕਿਉਂ ਨਹੀਂ ਇਫੈਕਟ ਕਰਦੀ ਹੋਊਗੀ? ਦੇਖੋ, ਅੱਗੇ ਬਜ਼ੁਰਗ ਲਗਾਉਂਦੇ ਹੁੰਦੇ ਸੀਗੇ ਨਾ, ਅੱਗੇ ਕਿਹੜਾ ਮੱਛਰ ਨਹੀਂ ਹੁੰਦੇ ਸੀ, ਪਰ ਅੱਗੇ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ। ਅੱਗੇ ਬਜ਼ੁਰਗ ਜਦੋਂ ਕਰਦੇ ਹੁੰਦੇ ਸੀ ਨਾ, ਧੂੰਆਂ ਕਰ ਦਿੰਦੇ ਹੁੰਦੇ ਸੀ, ਜਿਵੇਂ ਕਿ ਨਿੰਮ ਦੇ ਪੱਤੇ ਤੋੜ ਕੇ ਧੂੰਆਂ ਕਰਤਾ, ਡੇਕ ਦੇ ਪੱਤੇ ਤੋੜ ਕੇ ਧੂੰਆਂ ਦੇਤਾ ਹਨਾ, ਅੰਦਰ ਸਾਰੇ ਉਹ ਕਰਤਾ। ਤਾਂ ਇਸ ਤਰੀਕੇ ਨਾਲ ਮੱਛਰਦਾਨੀਆਂ ਵਗੈਰਾ ਲਗਾਉਂਦੇ ਹੁੰਦੇ ਸੀਗੇ। ਚਲੋ, ਪਹਿਲਾਂ ਵਾਲੇ ਨੇਚਰ ਦਾ ਤੇ ਹੁਣ ਦਾ ਤਾਂ ਬਹੁਤ ਜ਼ਿਆਦਾ ਫਰਕ ਪਿਆ ਪਿਆ, ਪਰ ਹੁਣ ਵੀ ਬਹੁਤ ਨੂੰ ਜ਼ਿਆਦਾ ਅਲਰਜੀ ਹੁੰਦੀ ਹੈ। ਕਈਆਂ ਨੂੰ ਇਹਦੇ ਨਾਲ ਨਾ ਇਨਫੈਕਸ਼ਨ ਹੋ ਜਾਂਦੀ, ਜਿਵੇਂ ਕਿ ਛਿੱਕਾਂ ਲੱਗ ਜਾਣੀਆਂ ਜਾਂ ਕਈਆਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਣੀ, ਅੱਖਾਂ ਦੇ ਵਿੱਚੋਂ ਪਾਣੀ ਡਿੱਗਣ ਲੱਗ ਜਾਣਾ। ਸਾਡੇ ਘਰ ਦੇ ਵਿੱਚ ਖੁਦ ਵੀ ਹੈ ਨਾ, ਮੇਰੇ ਹਸਬੈਂਡ ਜੀ ਨੂੰ ਵੀ ਇਸ ਤੋਂ ਬਹੁਤ ਪ੍ਰੋਬਲਮ ਹੈ। ਅਗਰ ਅਸੀਂ ਲਗਾ ਲੈਂਦੇ ਆ ਨਾ ਗੁੱਡ ਨਾਈਟ ਵਗੈਰਾ ਕੁਝ ਵੀ, ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਲਨ ਵੀ ਹੋਣ ਲੱਗ ਜਾਂਦੀ ਤੇ ਪਾਣੀ ਵੀ ਡਿੱਗਦਾ ਹੈਗਾ। ਪਰ ਆਪਾਂ ਮੱਛਰ ਤੋਂ ਬਚਣ ਲਈ ਕਰੀਏ ਤਾਂ ਕੀ ਕਰੀਏ ਨਾ? ਅਗਰ ਆਪਾਂ ਨਹੀਂ ਕੁਝ ਕਰਾਂਗੇ ਤਾਂ ਆਪਾਂ ਨੂੰ ਡੇਂਗੂ ਵਰਗੀਆਂ, ਮਲੇਰੀਆ, ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਹੋਣਗੀਆਂ। ਜਿਹੜਾ ਅੱਜ ਕੱਲ੍ਹ ਵਾਲਾ ਮੱਛਰ ਹੈ ਨਾ, ਵਾਈਟ ਜਿਹੇ ਕਲਰ ਦਾ ਮੱਛਰ ਹੈ, ਉਹ ਬਹੁਤ ਹੀ ਖਤਰਨਾਕ ਹੈਗਾ। ਉਹ ਤੋਂ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਬਿਮਾਰੀਆਂ ਨੇ ਘੇਰ ਲੈਣਾ। ਤੇ ਆਓ ਹੁਣ ਆਪਾਂ ਜਾਣਦੇ ਹਾਂ ਕਿ ਆਪਾਂ ਕੀ ਕਰੀਏ। ਸਭ ਤੋਂ ਪਹਿਲਾਂ ਦੇਖੋ, ਬਿਲਕੁਲ ਆਸਾਨ ਤਰੀਕਾ ਇਹ, ਅਸੀਂ ਨੇ ਪਿਛਲੇ ਸਾਲ ਯੂਜ਼ ਵੀ ਕੀਤਾ, ਜਿਹਦਾ ਕਿ 100% ਤੋਂ ਵੀ ਉੱਪਰ ਰਿਜ਼ਲਟ ਹੈ, ਕਿਉਂਕਿ ਮੈਂ ਆਪਣੇ ਨਾ ਰਿਸ਼ਤੇਦਾਰਾਂ ਨੂੰ ਵੀ, ਮਤਲਬ ਕਿ ਜਿਨ੍ਹਾਂ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀਆਂ ਨੇ, ਉਹਨਾਂ ਨੇ ਵੀ ਵਰਤਿਆ ਤੇ ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਇਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਕੋਈ ਵੀ ਮੱਛਰ ਤੁਹਾਡੇ ਆਲੇ ਦੁਆਲੇ ਬਿਲਕੁਲ ਵੀ ਨਹੀਂ ਆਊਗਾ। ਤੁਸੀਂ ਇੱਕ ਵਾਰੀ ਇਸ ਚੀਜ਼ ਨੂੰ ਲਗਾਇਓ, ਮੇਰੇ ਕਹੇ ਤੋਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਨਾ ਫਰਕ ਪਿਆ ਤਾਂ ਵੀ ਮੈਨੂੰ ਦੱਸਿਓ, ਅਗਰ ਫਰਕ ਪਿਆ ਤੇ ਤਾਂ ਵੀ ਮੈਨੂੰ ਦੱਸਿਓ, ਹਨਾ। ਤੁਹਾਨੂੰ ਮੱਛਰ ਮੱਖੀ ਕੋਈ ਵੀ ਅੰਦਰ ਨਹੀਂ ਕੱਟੂਗਾ ਅਗਰ ਤੁਸੀਂ ਇਹ ਇੱਕ ਚੀਜ਼ ਕਰ ਲਈ। ਆਓ ਕੀ ਚੀਜ਼ ਚਾਹੀਦਾ ਆਪਾਂ ਨੂੰ, ਉਹ ਜਾਣਦੇ ਹਾਂ ਆਪਾਂ ਹੁਣ। ਤੇ ਆਪਾਂ ਨੂੰ ਉਹਦੇ ਵਾਸਤੇ ਚਾਹੀਦਾ ਸਮਾਨ ਕੁਝ ਥੋੜਾ ਜਿਹਾ, ਆਪਣੇ ਘਰ ਦੇ ਬੇਸਿਕ ਚੀਜ਼ਾਂ ਨੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਹਨਾ ਬਾਹਰੋਂ ਲੈ ਕੇ ਆਉਣੀਆਂ ਨੇ। ਤੇ ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਇੱਕ ਪਿਆਜ਼, ਇਸ ਤਰੀਕੇ ਦਾ ਕੋਈ ਵੀ ਪਿਆਜ਼ ਲੈ ਲਓ ਨਾ, ਮੀਡੀਅਮ ਸਾਈਜ਼ ਦਾ, ਬੜਾ ਲੈ ਲਓ, ਛੋਟਾ ਲੈ ਲਓ। ਕਈ ਕਹਿਣਗੇ ਵੀ ਭੈਣੇ ਲਾਲ ਹੋਵੇ, ਚਿੱਟਾ ਹੋਵੇ, ਕੋਈ ਵੀ ਹੋਵੇ ਪਿਆਜ਼ ਹੈ ਨਾ, ਲਾਲ ਚਿੱਟੇ ਦਾ ਕੋਈ ਉਹ ਨਹੀਂ। ਜਿਹੜੀ ਇਹਦੀ ਇੱਧਰਲੀ ਸਾਈਡ ਹੈ, ਇਹਨੂੰ ਆਪਾਂ ਥੋੜਾ ਜਿਹਾ ਕੱਟ ਦਾਂਗੇ, ਕਿਉਂਕਿ ਫਿਰ ਇਹਨੂੰ ਖੜਾਉਣਾ ਹੈ ਆਪਾਂ ਨੇ, ਹਨਾ, ਇਸ ਤਰੀਕੇ ਨਾਲ। ਤੇ ਇਧਰੋਂ ਵੀ ਆਪਾਂ ਇਹਨੂੰ ਛਿੱਲ ਲਾਂਗੇ।
ਜਿਹੜਾ ਇਹਦੇ ਵਿਚਲੀ ਸਾਈਡ ਹੈਗਾ, ਉਹਨੂੰ ਆਪਾਂ ਸਾਰੇ ਨੂੰ ਕੱਢ ਦਾਂਗੇ। ਆਪਾਂ ਨੂੰ ਥੋੜਾ ਜਿਹਾ ਚਾਹੀਦਾ, ਥੋੜਾ ਜਿਹਾ ਆਪਾਂ ਇਹਨੂੰ ਵਿੱਚੋਂ ਨਾ ਖਾਲੀ ਕਰ ਲਾਂਗੇ ਪਿਆਜ਼ ਨੂੰ। ਜਿਹੜਾ ਆਪਾਂ ਖਾਲੀ ਕਰਾਂਗੇ, ਉਹ ਛਿਲਕੇ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਦੇਖੋ, ਕਈ ਭੈਣ ਭਰਾ ਕਹਿਣਗੇ ਵੀ ਪਿਆਜ਼ ਬੜੇ ਮਹਿੰਗੇ ਆ ਹਨਾ, ਵੀ ਆਪਾਂ ਇਹਨੂੰ ਚੀਜ਼ ਨੂੰ ਕਿਵੇਂ ਆਪਾਂ ਹਨਾ ਵਰਤਾਂਗੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਵੀ 100 ਰੁਪਏ ਦੇ 2 ਕਿਲੋ ਪਿਆਜ਼ ਦੇ ਨੇ, ਪਰ ਇਹ ਇੱਕ ਪਿਆਜ਼ ਤੁਹਾਡਾ ਨਾ ਤਕਰੀਬਨ 20-25 ਦਿਨ ਕੱਢ ਜੇਗਾ, ਕਿਉਂਕਿ ਇਹਨੇ ਕੁਝ ਨਹੀਂ ਹੋਣਾ, ਇਹਦੀ ਸਮੈਲ ਹੀ ਆਪਾਂ ਨੂੰ ਚਾਹੀਦੀ ਹੈ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ ਹੈਗਾ। ਤੇ ਇੱਕ ਇਸ ਤਰੀਕੇ ਦਾ ਆਪਾਂ ਨੇ ਦੀਵੇ ਲੈ ਲੈਣੇ ਆ ਹਨਾ। ਅਗਰ ਤੁਸੀਂ ਪਿਆਜ਼ ਵੀ ਨਹੀਂ ਲੈਣਾ, ਅਗਰ ਤੁਸੀਂ ਇਦਾਂ ਦਾ ਪਿਆਜ਼ ਵੀ ਨਹੀਂ ਲੈਣਾ, ਤਾਂ ਤੁਸੀਂ ਪਿਆਜ਼ ਦੇ ਛਿਲਕੇ ਲੈ ਲਓ ਇਕੱਲੇ, ਜਿਵੇਂ ਕਿ ਆਪਾਂ ਵੇਸਟ ਹੈ ਨਾ ਚੀਰਦੇ ਹਾਂ, ਦਾਲ ਸਬਜ਼ੀ ਚ ਪਾਉਣੇ ਆ, ਉਸ ਤਰੀਕੇ ਨਾਲ। ਤਾਂ ਤੁਸੀਂ ਉਹਨਾਂ ਨੂੰ ਕੀ ਕਰਨਾ, ਇਸ ਤਰੀਕੇ ਦੀਆਂ ਠੂਠੀਆਂ ਲੈ ਲਓ ਹਨਾ, ਜਿੱਥੇ ਜਿੱਥੇ ਤੁਹਾਡੇ ਕਮਰੇ ਨੇ, ਰਸੋਈ ਹੈ, ਬਾਹਰ ਕਿਤੇ ਵੀ ਤੁਸੀਂ ਰੱਖਣਾ ਤਾਂ ਤੁਸੀਂ ਰੱਖ ਸਕਦੇ ਹੋ। ਜਿਵੇਂ ਕਿ ਡੰਗਰ ਪਸ਼ੂ ਨੇ ਹਨਾ, ਉਹਨਾਂ ਕੋਲੇ ਵੀ ਆਪਾਂ ਇਹ ਚੀਜ਼ ਨੂੰ ਰੱਖ ਸਕਦੇ ਹਾਂ। ਤੇ ਹੁਣ ਕਰਨਾ ਕੀ ਹੈ, ਪਿਆਜ਼ ਦਾ ਲਗਾਉਣਾ ਤੁਸੀਂ ਪਿਆਜ਼ ਦਾ ਲਗਾ ਲਓ, ਦੀਵੇ ਦਾ ਲਗਾਉਣਾ ਦੀਵੇ ਦਾ। ਤਾਂ ਇੱਕ ਦੋ ਪੱਤੀਆਂ ਆਪਾਂ ਨਿੰਮ ਦੀਆਂ ਲਵਾਂਗੇ ਇਸ ਤਰੀਕੇ ਦੇ ਨਾਲ, ਇਦਾਂ ਹੀ ਆਪਾਂ ਪਿਆਜ਼ ਦੇ ਵਿੱਚ ਵੀ ਪਾ ਦਾਂਗੇ, ਕਿਉਂਕਿ ਨਿੰਮ ਅਜਿਹੀ ਚੀਜ਼ ਹੈ ਜਿਹੜੀ ਕਿ ਮੱਛਰ ਨੂੰ ਬਹੁਤ ਜਲਦੀ ਹੈ ਨਾ, ਮੱਖੀਆਂ ਮੱਛਰ ਹੋਣ, ਉਹਨਾਂ ਨੂੰ ਆਪਦੇ ਤੋਂ ਬਹੁਤ ਦੂਰ ਉਹ ਕਰਦੀ ਹੈ। ਤੇ ਜਿਹੜਾ ਲੌਂਗ ਹੈ, ਇਹ ਵੀ ਇਹ ਮੱਛਰ ਨੂੰ ਭਜਾਉਣ ਵਿੱਚ ਬਹੁਤ ਜ਼ਿਆਦਾ ਤੁਹਾਡਾ ਹਨਾ ਸਾਥ ਦੇਵੇਗਾ। ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਗੁਲਾਬ ਦੀਆਂ ਪੱਤੀਆਂ, ਕਿਉਂਕਿ ਖੁਸ਼ਬੂ ਵੀ ਆਵੇ ਨਾਲ ਹਨਾ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਦੋ ਕੁ ਪੱਤੀਆਂ ਪਾ ਦਾਂਗੇ। ਤੇ ਥੋੜਾ ਜਿਹਾ ਪਿਆਜ਼ ਮੈਥੋਂ ਜ਼ਿਆਦਾ ਪੈ ਗਿਆ। ਪਿਆਜ਼ ਆਪਾਂ ਨੂੰ ਬਿਲਕੁਲ ਥੋੜਾ ਜਿਹਾ ਚਾਹੀਦਾ, ਚਾਹੇ ਛਿਲਕੇ ਹੀ ਪਾ ਲਓ ਇੱਕ ਦੋ, ਬਸ ਆਪਾਂ ਨੂੰ ਉਹਦੀ ਸਮੈਲ ਹੀ ਚਾਹੀਦੀ ਹੈ, ਜ਼ਿਆਦਾ ਨਹੀਂ ਹੈ ਨਾ। ਤੇ ਇੱਕ ਹੋਰ ਚੀਜ਼, ਜਿਵੇਂ ਕਿ ਆਪਣੇ ਹਨਾ ਕਾਕਰੋਚ ਜਾਂ ਛਿਪਕਲੀਆਂ ਬਹੁਤ ਆ ਜਾਂਦੀਆਂ ਨੇ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਵੀਡੀਓ ਪਾਉਂਗੀ। ਤੇ ਇੱਕ ਚਾਹੀਦਾ ਆਪਾਂ ਨੂੰ ਰੂੰ। ਰੂੰ ਆਪਾਂ ਨੇ ਕੀ ਕਰਨਾ ਹੈ, ਇਸ ਤਰੀਕੇ ਨਾਲ ਬੱਤੀ ਵੱਟ ਲੈਣੀ ਹੈ। ਇਹ ਆਪਾਂ ਨੂੰ ਦੋ ਬੱਤੀਆਂ ਚਾਹੀਦੀਆਂ ਨੇ, ਥੋੜੀ ਵੱਡੀ ਕਰ ਲਿਓ, ਮੈਂ ਤਾਂ ਸਿਰਫ ਦਿਖਾਉਣ ਲਈ ਤੁਹਾਨੂੰ ਨਾ ਥੋੜੀ ਜਿਹੀ ਛੋਟੀ ਕਰ ਲਈ, ਕਿਉਂਕਿ ਤੁਸੀਂ ਥੋੜੀ ਜਿਹੀ ਲੰਬੀ ਬੱਤੀ ਰੱਖਣੀ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਇੱਕ ਤਾਂ ਪਿਆਜ਼ ਦੇ ਵਿੱਚ ਪਾ ਲਾਂਗੇ। ਤੇ ਅਗਰ ਤੁਸੀਂ ਇਹਨਾਂ ਚੂੰਗੜਿਆਂ ਦੇ ਵਿੱਚ ਲਗਾਉਣੇ, ਜਿਵੇਂ ਕਿ ਇਦਾਂ ਦੇ ਦੀਵਿਆਂ ਦੇ ਵਿੱਚ, ਤਾਂ ਤੁਸੀਂ ਇਸ ਤਰੀਕੇ ਨਾਲ ਕਰ ਲਾਂਗੇ। ਹੁਣ ਅਗਲੀ ਚੀਜ਼ ਆਪਾਂ ਨੂੰ ਚਾਹੀਦੀ ਹੈਗੀ ਸਰੋਂ ਦਾ ਤੇਲ। ਸਰੋਂ ਦੇ ਤੇਲ ਨੂੰ ਆਪਾਂ ਪਿਆਜ਼ ਦੇ ਵਿੱਚ ਵੀ ਪਾ ਦਾਂਗੇ ਤੇ ਆਪਣੇ ਦੀਵੇ ਦੇ ਵਿੱਚ ਵੀ ਪਾ ਦਾਂਗੇ। ਤੁਸੀਂ ਐਂ ਲਾ ਲਓ ਵੀ ਇਹ ਇੱਕ ਜਿਹੜੇ ਤੁਸੀਂ ਹਨਾ ਆਲ ਆਊਟ ਵਗੈਰਾ ਲਗਾਉਣੇ ਹੋ, ਉਹਨਾਂ ਨਾਲੋਂ ਵੀ ਕਿਤੇ ਜ਼ਿਆਦਾ ਤੁਹਾਨੂੰ ਇਹ ਫਾਇਦਾ ਕਰਨਗੇ, ਮਤਲਬ ਕਿ ਤੇਲ। ਜਿਹੜੇ ਹੁਣ ਆਪਣੇ ਕੋਲੇ ਆਹ ਸਮਾਨ ਬਚ ਗਿਆ ਨਾ, ਛਿਲਕੇ ਵਗੈਰਾ, ਇਹਨੂੰ ਆਪਾਂ ਸਿੱਟਣਾ ਨਹੀਂ ਹੈਗਾ, ਇਹਨੂੰ ਆਪਾਂ ਰੱਖ ਲਾਂਗੇ, ਇਹਨੂੰ ਆਪਾਂ ਕੱਲ ਵਾਸਤੇ ਯੂਜ਼ ਕਰ ਲਾਂਗੇ। ਵੈਸੇ ਤਾਂ ਇਹੀ ਚੀਜ਼ ਤੁਹਾਡੀ 2-3 ਦਿਨ ਚੱਲੀ ਜਾਵੇਗੀ। ਇਹਦੇ ਵਿੱਚ ਬਸ ਤੇਲ ਪਾ ਲਿਆ ਕਰੋ, ਇਸ ਤਰੀਕੇ ਨਾਲ ਆਪਾਂ ਲਗਾ ਦਾਂਗੇ ਨਾ। ਹੁਣ ਜਦੋਂ ਜਿੱਥੇ ਆਪਣੇ ਰੂਮ ਦੇ ਵਿੱਚ ਲਗਾਉਣਾ, ਕਿਤੇ ਵੀ ਲਗਾਉਣਾ ਹੈ, ਤਾਂ ਤੁਸੀਂ ਉਸ ਟਾਈਮ ਜਦੋਂ ਮੈਂ ਹੁਣ ਆਪਾਂ ਸੌਣਾ ਹੈਗਾ, ਸੌਣ ਦੇ ਟਾਈਮ ਜਾਂ ਉਸ ਤੋਂ ਪਹਿਲਾਂ ਆਪਾਂ ਥੋੜਾ ਕੁ ਚਿਰ ਪਹਿਲਾਂ ਇਹਨੂੰ ਬਸ ਲਗਾ ਦਿਓ।
ਇਸ ਤਰੀਕੇ ਨਾਲ ਤੁਸੀਂ ਲਗਾ ਕੇ ਆਪਣੇ ਰੂਮ ਦੇ ਹਨਾ ਕਿਤੇ ਵੀ ਰੱਖ ਦਿਓ, ਬੈੱਡਾਂ ਕੋਲੇ ਰੱਖ ਦਿਓ, ਕਿਚਨ ਦੇ ਵਿੱਚ ਰੱਖ ਦਿਓ, ਲੋਬੀ ਦੇ ਵਿੱਚ ਰੱਖ ਦਿਓ, ਡਰਾਇੰਗ ਰੂਮ ਦੇ ਵਿੱਚ ਰੱਖ ਦਿਓ। ਨਾਲ ਤਾਂ ਤੁਹਾਨੂੰ ਇਹ ਨਹੀਂ ਹੋਗਾ ਵੀ ਹਨਾ ਬੱਚੇ ਬਿਮਾਰ ਹੋਣਗੇ, ਵੀ ਜਿਹੜੀਆਂ ਕਿ ਆਪਣੇ ਕੈਮੀਕਲ ਨੇ ਇਦਾਂ ਦੀਆਂ ਨਾ ਬਹੁਤ ਖਤਰਨਾਕ ਚੀਜ਼ਾਂ ਨੇਗੀਆਂ ਇਹ, ਜਿਹੜੀਆਂ ਕਿ ਆਪਣੇ ਨੂੰ ਸਾਹ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ ਜਾਂ ਆਪਾਂ ਬਿਮਾਰ ਹੋ ਜਾਂਦੇ ਹਾਂ। ਤਾਂ ਤੁਸੀਂ ਨਾ ਇਸ ਤਰੀਕੇ ਦੇ ਦੇਖੋ ਦੀਵੇ ਲਗਾ ਕੇ ਇਦਾਂ ਰੱਖ ਲੈਣੇ ਨੇ, ਤੁਹਾਡੇ ਮੱਖੀ ਮੱਛਰ ਹਨਾ ਕਿਤੇ ਵੀ ਨਹੀਂ ਭਟਕੂਗਾ। ਇਸ ਚੀਜ਼ ਨੂੰ ਨਾ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਫਿਰ ਮੈਨੂੰ ਦੱਸਣਾ ਵੀ ਤੁਹਾਨੂੰ ਇਸ ਚੀਜ਼ ਦਾ ਕਿੰਨਾ ਕੁ ਫਾਇਦਾ ਹੋਇਆਗਾ ਹਨਾ, ਮੱਖੀ ਮੱਛਰ ਦਾ ਹੋਇਆ ਵੀ ਜਾਂ ਨਹੀਂ ਵੀ ਹੋਇਆ, ਕਿਉਂਕਿ ਅਗਰ ਤੁਸੀਂ ਵਰਤੋਗੇ ਨਾ ਫੇਰ ਹੀ ਪਤਾ ਚੱਲੂਗਾ। ਹੁਣ ਮੈਂ ਤਾਂ ਜੋ ਵਰਤੇ ਮੈਂ ਤੁਹਾਨੂੰ ਦੱਸਿਆ ਹੈਗਾ। ਤੇ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਅਪਣਾਇਓ, ਮੈਨੂੰ ਜ਼ਰੂਰ ਦੱਸਣਾ। ਤੇ ਜਿਹੜੇ ਪਿਆਜ਼ ਦੇ ਰਸ ਦੀ ਸਮੈਲ ਹੈਗੀ ਨਾ, ਇਹਦੇ ਨਾਲ ਮੱਖੀ ਮੱਛਰ ਤਾਂ ਕੀ, ਇਹਦੇ ਨਾਲ ਜਿਵੇਂ ਕਿ ਕਾਕਰੋਚ, ਸਿਪਕਲੀਆਂ ਵਗੈਰਾ ਆਉਂਦੀਆਂ ਨੇ ਨਾ ਆਪਣੇ ਘਰ ਦੇ ਵਿੱਚ, ਉਹ ਵੀ ਨਹੀਂ ਆਉਂਦੀਆਂ ਹੈਗੀਆਂ, ਕਿਉਂਕਿ ਇਹਦੇ ਵਿੱਚ ਇੰਨੀ ਗੰਧ ਹੈ, ਇੰਨੀ ਸਮੈਲ ਹੁੰਦੀ ਹੈਗੀ ਹਨਾ, ਜਿਹਦੇ ਨਾਲ ਕਿ ਉਹ ਬਹੁਤ ਦੂਰ ਭੱਜਦੀਆਂ ਨੇਗੀਆਂ। ਤੇ ਤੁਸੀਂ ਨਾ ਸ਼ਾਮ ਨੂੰ ਆਪਣੇ ਬੱਚਿਆਂ ਕੋਲੇ ਤੇ ਆਪਣੇ ਪਰਿਵਾਰ ਦੇ ਮੈਂਬਰਾਂ ਕੋਲੇ ਇਸ ਚੀਜ਼ ਨੂੰ ਲਗਾਇਓ। ਨਾਲ ਤਾਂ ਦੇਖੋ ਹੁਣ ਇਦਾਂ ਦਾ ਜਿਹੜਾ ਕੋਇਲ ਹੈਗਾ, ਹੁਣ ਇਹਦਾ ਰੇਟ ਹੈਗਾ 40 ਰੁਪਏ ਹਨਾ, 40 ਰੁਪਏ ਹੈਗਾ। ਦੇਖੋ ਇਹ ਇੱਕ ਆਪਾਂ ਇੱਕ ਰਾਤ ਦੇ ਵਿੱਚ ਲਗਾ ਦਿੰਦੇ ਹਾਂ, ਨਾਲੇ ਆਪਾਂ ਨੂੰ ਸਾਹ ਦੀ ਪ੍ਰੋਬਲਮ, ਬਹੁਤ ਪ੍ਰੋਬਲਮ ਆਉਂਦੀਆਂ ਨੇਗੀਆਂ ਹਨਾ। ਤਾਂ ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ। ਤੇ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।